ਅੰਮ੍ਰਿਤਸਰ ਪੁਲਿਸ ਵੱਲੋਂ ਗੈਂਗਸਟਰਾਂ ਤੇ ਨਸ਼ਾ ਤਸਕਰੀ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ। ਖੁਫੀਆ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਕਾਰਵਾਈ ਦੌਰਾਨ ਪੁਲਿਸ ਨੇ ਸਰਹੱਦ ਪਾਰੋਂ ਹਥਿਆਰਾਂ ਤੇ ਨਸ਼ੀਲੇ ਪਦਾਰਥ ਦੀ ਤਸਕਰੀ ਕਰਨ ਵਾਲੇ ਇੱਕ ਮਾਡਿਊਲ ਨੂੰ ਨਸ਼ਟ ਕਰਦੇ ਹੋਏ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ।
ਜੀ ਸਰ। Okay sir.
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਗੈਂਗਸਟਰਾਂ ਤੇ ਵਾਰ ਤੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਅੱਜ ਆਪਰੇਸ਼ਨ ਪ੍ਰਹਾਰ ਦਾ ਸੈਕੰਡ ਦਾ ਜਿਹੜਾ ਫਸਟ ਡੇ ਹੈ, ਉਸ ਦਿਨ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇੱਕ ਨਾਰਕੋ ਆਰਮਸ ਜਿਹੜਾ ਮੋਡਿਊਲ ਆ, ਬਸਟ ਕੀਤਾ ਹੈ। ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਜਿਹੜੇ ਵੈਪਨਸ ਤੇ ਹੀਰੋਇਨ ਦੀ ਸਮਗਲਿੰਗ ਕਰ ਰਿਹਾ ਵਾਇਆ ਡਰੋਨ। ਇਹਦੇ 'ਚ ਪੰਜ ਦੋਸ਼ੀ ਫੜੇ ਨੇ ਤੇ ਛੇ ਸਫਿਸਟੀਕੇਟਡ ਪਿਸਟਲ ਨੇ, ਕੁਝ ਹੀਰੋਇਨ ਮਿਲੀ ਹੈ ਔਰ ਅ, ਬਹੁਤ ਵੱਡੇ ਅਮਾਉਂਟ ਹੈਗਾ ਗਿਆਰਾਂ ਲੱਖ ਨੱਬੇ ਹਜ਼ਾਰ ਡਰੱਗ ਮਨੀ। ਇੱਕ ਜਿਹੜੀ ਹੁੰਡਾਈ ਕਾਰ ਹੈ, ਉਹ ਵੀ ਅ, ਬਰਾਮਦ ਕੀਤੀ ਗਈ ਹੈ। ਇਹਦੇ ਚ ਜਿਹੜੇ ਅ, ਪੰਜ ਦੋਸ਼ੀ ਨੇ, ਇਹਨਾਂ ਚੋਂ ਚਾਰ ਇੱਕੋ ਪਿੰਡ ਦੇ ਨੇ, ਰੋੜਾਂ ਵਾਲੀ, ਪੀਐਸ ਘਰਿੰਡਾ, ਅੰਮ੍ਰਿਤਸਰ ਰੂਰਲ ਦੇ, ਔਰ ਇੱਕ ਰਣੀਕੇ ਦਾ ਹੈਗਾ। ਇਹ ਸਾਰੇ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਨੇ ਔਰ ਪੁਰਾਣੀ ਬੈਕਗ੍ਰਾਉਂਡ ਕਾਫੀ ਹੈ ਨਾ ਅਹ ਵਿੱਚੋਂ ਕਾ- ਜਿਹੜੇ ਮੇਨ ਹੈਗਾ ਸਿਮਰਨਜੀਤ ਮੰਨੂ, ਰੋੜਾਂ ਵਾਲੀ, ਪੀਐਸ ਘਰਿੰਡਾ, ਇਹ ਇਹਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦਰਜ ਨੇ ਹੀਰੋਇਨ ਦੇ। ਔਰ ਜਿਹੜੀ ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਹੋਈ ਹੈ, ਛੇ ਪਿਸਟਲ ਨੇ, ਦੋ ਨੌਂ ਐਮਐਮ ਗਲੌਕ ਜਿਹੜੇ ਆਸਟਰੀਅਨ ਮੇਡ ਨੇ, ਇੱਕ ਜ਼ਿਗਾਨਾ ਮੇਡ ਇਨ ਟਰਕੀ, ਦੋ ਬੱਤੀ ਬੋਰ ਦੇ ਨੇ, ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਹੈ। ਇਹ ਸਾਰੇ ਪਿਸਟਲ ਇਹਨਾਂ ਨੇ ਇਦਾਂ ਹੀ ਇਕੱਠੇ ਕੀਤੇ ਆ ਔਰ ਮੇਨ ਇਹ ਕੰਮ ਇਹੀ ਕਰ ਰਹੇ ਨੇ ਕਿ ਆਰਮਸ ਐਂਡ ਨਾਰਕੋਟਿਕ ਜਿਹੜੀ ਮੰਗਾ ਕੇ ਔਰ ਬਾਰ-ਬਾਰ ਇਸ ਕੰਮ 'ਚ ਸ਼- ਅਹ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ, ਸਿਮਰਨਜੀਤ ਚੌਵੀ ਸਾਲ ਦਾ ਹੈਗਾ, ਟਰੱਕ ਡਰਾਈਵਰ ਸੀਗਾ ਦੁਬਈ ਦੇ ਵਿੱਚ। ਇਹ ਉਸ ਤੋਂ ਬਾਅਦ ਆ ਕੇ ਇਹਨੇ ਕੰਮ ਕੀਤੇ ਹੈ। ਦੋ ਹਜ਼ਾਰ ਪੱਚੀ ਦੋ ਮੁਕੱਦਮੇ ਦਰਜ ਹੈ ਘਰਿੰਡੇ ਥਾਣੇ 'ਚ ਇਹਦੇ ਖਿਲਾਫ ਹੀਰੋਇਨ ਦੇ। ਮੋਲਕਦੀਪ ਹੈ ਰਣੀਕੇ ਦਾ, ਇਹਦੇ ਖਿਲਾਫ ਵੀ ਇੱਕ ਕਿਲੋ ਹੀਰੋਇਨ ਦਾ ਏਐਨਟੀਐਫ ਵੱਲੋਂ ਪਰਚਾ ਦਰਜ ਹੈ ਤੇ ਛੋਟੇ ਕੁਆਂਟੀਟੀ ਦਾ ਇੱਕ ਹੈਗਾ ਘਰਿੰਡੇ ਦੇ ਵਿੱਚ। ਗੁਰਪ੍ਰੀਤ ਗੋਪੀ ਹੈ, ਇਹ ਬੇਲ ਆਊਟ ਹੈ। ਪੰਜ ਕਿਲੋ ਚੌਂਹਠ ਗ੍ਰਾਮ ਆਪਾਂ ਫੜੀ ਸੀ ਛੇਹਰਟੇ ਦੇ ਵਿੱਚ, ਉਸ ਕੇਸ 'ਚ ਵੀ ਇਹਦੀ ਸ਼ਮੂਲੀਅਤ ਹੋਈ ਸੀਗੀ ਦੋ ਹਜ਼ਾਰ ਚੌਵੀ 'ਚ। ਇਹ ਬੇਲ ਆਊਟ ਹੋਇਆ ਇੱਕ ਗਿਆਰਾਂ ਪੱਚੀ ਨੂੰ ਇਹ।
ਸੁਖਰਾਜ ਜੋਗਾ ਹੈਗਾ, ਇਹ ਵੀ ਲੇਬਰ ਦਾ ਕੰਮ ਕਰਦਾ ਹੈ, ਇਹ ਵੀ ਚੌਵੀ ਸਾਲ ਦਾ। ਸੱਜਣ ਸਾਜਨ ਸਿੰਘ ਹੈ, ਇਹ ਵੀ ਜਿਹੜਾ ਕਾਰਪੈਂਟਰ ਦਾ ਕੰਮ ਕਰਦਾ ਹੈ। ਸੋ ਜੇ ਦੇਖਿਆ ਜਾਵੇ ਕਿ ਅਹ, ਜਿਹੜੇ ਇਕਨੋਮਿਕਲੀ ਬਹੁਤੇ ਵੈਲ ਆਫ ਨਹੀਂ, ਬਟ ਮਾੜੇ ਜਿਹੜੇ ਸਮਗਲਰਸ ਨੇ, ਬਾਰ-ਬਾਰ ਰਿਪੀਟ ਅਫੈਂਡਰ, ਹੈਬਚੁਅਲ ਅਫੈਂਡਰ, ਉਹਨਾਂ ਨਾਲ ਰਲ ਕੇ ਇਹਨਾਂ ਨੇ ਕੰਮ ਕੀਤਾ। ਬੇਸਿਕਲੀ ਸਾਰਾ ਸਿਮਰਨਜੀਤ ਤੇ ਅਹ, ਜਿਹੜਾ ਮੋਲਕਦੀਪ ਔਰ ਗੁਰਪ੍ਰੀਤ ਗੋਪੀ, ਇਹ ਤਿੰਨ ਬੰਦੇ ਬਹੁਤ ਸਰਗਰਮ ਰਹੇ ਔਰ ਬਾਹਰ ਵੀ ਇਹਨਾਂ ਦੇ ਕਨੈਕਸ਼ਨਸ ਨੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਔਰ ਬੇਸਿਕਲੀ ਫਾਈਨੈਂਸ਼ੀਅਲ ਜਿਹੜਾ ਐਂਗਲ ਹੈ, ਉਹ ਬੜਾ ਇੰਪੋਰਟੈਂਟ ਹੈ, ਕਿਉਂਕਿ ਵੱਡਾ ਅਮਾਉਂਟ ਬੜੀ ਦੇਰ ਬਾਅਦ ਐਡਾ ਵੱਡਾ ਡਰੱਗ ਮਨੀ ਦਾ ਫੜਿਆ ਗਿਆ, ਬਾਰਾਂ ਲੱਖ ਦੇ ਕਰੀਬ ਹੈਗਾ ਇਹ। ਦਸ ਲਾਈਵ ਕਾਰਟ੍ਰਿਜਸ ਵੀ ਮਿਲੇ ਇਹਨਾਂ ਤੋਂ ਔਰ ਇਹਨਾਂ ਦੀ ਜਿਹੜੀ ਅਰੈਸਟ ਹੈ, ਇਹਦੇ ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਸਾਡੇ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਔਰ ਸ੍ਰੀ ਨਵੇਲਾ ਵਨੇਲਾ ਜੀ, ਸਾਡੇ ਏਡੀਸੀਪੀ ਸ਼ਿਵਦਰਸ਼ਨ, ਏਸੀਪੀ ਸਾਡੇ ਪਾਰਸ ਜੀ ਔਰ ਮੇਨ ਜਿਹੜਾ ਸਾਡੇ ਅਹ, ਜੋ ਇਹਦੇ ਵਿੱਚ ਇੰਸਪੈਕਟਰ ਅਮਨ ਅਹ, ਰੰਧਾਵਾ ਜਿਹੜੇ ਨੇ, ਉਹਨਾਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ। ਉਹਨਾਂ ਦੀ ਟੀਮ ਨੇ। ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਔਰ ਮੇਰਾ ਮੰਨਣਾ ਹੈ ਕਿ ਇਹਦੇ ਨਾਲ ਬਹੁਤ ਵਧੀਆ ਸਾਨੂੰ ਏਰੀਏ ਦੇ ਵਿੱਚੋਂ ਜਿਹੜਾ ਨਾਰਕੋ ਆਰਮਸ ਦਾ ਜਿਹੜਾ ਸਾਰਾ ਇਹ ਮੋਡਿਊਲ ਹੈ, ਬਸਟ ਕੀਤਾ ਗਿਆ।
ਸਰ, ਆਪਰੇਸ਼ਨ ਪ੍ਰਹਾਰ ਦੇ ਤਹਿਤ ਹਲੇ ਰੇਡਸ ਕੀਤੀ ਜਾ ਰਹੀਆਂ ਨੇ? ਸਰ, ਜਿੰਨੀਆਂ ਇਹ ਗ੍ਰਿਫਤਾਰੀਆਂ ਹੋਈਆਂ ਨੇ, ਹਲੇ ਜਾਰੀ ਹੈ?
ਹਾਂਜੀ।
ਰਹੇਗਾ?
ਬਿਲਕੁਲ, ਤਿੰਨ ਦਿਨ ਦਾ ਹੈਗਾ ਜੀ ਔਰ ਇਹ ਚ ਸਾਰੇ ਅਸੀਂ ਪਲਾਨ ਕੀਤੇ ਹੋਏ ਨੇ। ਅੱਜ ਕੈਸੋ ਤੇ ਵੀ ਤੁਹਾਨੂੰ ਰਿਕੁਐਸਟ ਕਰਾਂਗੇ, ਉਹਦਾ ਵੀ ਟਾਈਮ ਫਿਕਸ ਕਰ ਰਹੇ ਹਾਂ। ਸੀਨੀਅਰ ਅਫਸਰ ਚੰਡੀਗੜ੍ਹ ਤੋਂ ਵੀ ਆਏ ਹੈ। ਬਟ ਮੈਂ ਇੱਕ ਅਹ, ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਮਿਸ ਇਨਫੋਰਮੇਸ਼ਨ ਬੜੀ ਫੈਲਾਈ ਜਾ ਰਹੀ ਹੈ ਵੀ ਜੀ ਪਤਾ ਨਹੀਂ ਇਹਦੇ ਚ ਕਿੰਨੇ ਕੁ ਕੋਈ ਨਿਊਟਰਲਾਈਜੇਸ਼ਨ ਦੀ ਗੱਲ ਹੈ। ਬਿਲਕੁਲ ਇਦਾਂ ਦੀ ਗੱਲ ਨਹੀਂ। ਰਾਦਰ ਅਸੀਂ ਆਪਾਂ ਇਹ ਕਹਿੰਦੇ ਜਿਹੜੇ ਸਰੈਂਡਰ ਕਰਨਾ ਚਾਹੁੰਦੇ ਆ ਔਰ ਜਿਹੜੇ ਕੁਰਾਹੇ ਪੈ ਗਏ ਬੱਚੇ ਸਾਡੇ, ਉਹਨਾਂ ਨੂੰ ਅਸੀਂ welcome ਕਰਦੇ ਹਾਂ। ਜੋ ਲੀਗਲ ਐਕਸ਼ਨ ਉਹ ਫੇਸ ਕਰਨ ਆ ਕੇ। ਕੋਈ ਅਹ, ਇਹੋ ਜਿਹੀ ਬਿਲਕੁਲ ਮਿਸਨੋਮਰ ਔਰ ਮਿਸ ਇਨਫੋਰਮੇਸ਼ਨ ਹੈ ਟੋਟਲੀ। ਹਾਂ, ਜਿਹੜਾ ਕ੍ਰਿਮੀਨਲ ਬੰਦਾ, ਉਹਦੇ ਖਿਲਾਫ ਜੋ ਲੀਗਲ ਐਕਸ਼ਨ ਬਣਦਾ, ਉਹ ਤਾਂ ਕਰਨਾ ਹੀ ਕਰਨਾ, ਉਹਦੇ 'ਚ ਕੋਈ ਦੋ ਰਾਏ ਨਹੀਂ।
ਇਸ ਤਰ੍ਹਾਂ ਦੇ ਆਪਰੇਸ਼ਨ ਜਦੋਂ ਤੁਸੀਂ ਕਰਦੇ ਹੋ, ਇਹ ਵੀ ਮੈਸੇਜ ਨਹੀਂ ਜਾਂਦਾ ਕਿ ਸ਼ਾਇਦ ਤੁਸੀਂ ਆਪਰੇਸ਼ਨ ਕਰਦੇ ਨੇ, ਉਹਦੇ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰਦੇ, ਉਸ ਤਰ੍ਹਾਂ ਕਾਰਵਾਈ ਨਹੀਂ ਹੁੰਦੀ, ਇਸ ਤਰ੍ਹਾਂ ਦਾ ਮੈਸੇਜ ਨਹੀਂ ਜਾਂਦਾ?
ਨਹੀਂ ਨਹੀਂ ਬਿਲਕੁਲ, ਤੁਹਾਨੂੰ ਪਤਾ ਆਪਾਂ ਤਾਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ, ਤੁਸੀਂ ਰੈਗੂਲਰਲੀ ਸਾਡੀ ਮੀਡੀਆ ਬਰੀਫਿੰਗ ਦੇਖਦੇ ਰਹਿੰਦੇ ਹੋ। ਇਹ ਕੰਟੀਨਿਊਸ ਪ੍ਰੋਸੈਸ ਔਰ ਕਿੰਨੇ ਵੈਪਨ, ਕਿੰਨੀ ਆਪਾਂ ਹੀਰੋਇਨ ਪਿਛਲੇ ਦਿਨਾਂ 'ਚ ਫੜੀ ਹੈ ਤੇ ਆਪਰੇਸ਼ਨ ਪ੍ਰਹਾਰ ਜਿਹੜਾ ਪਹਿਲਾਂ ਸੀ, ਉਹਦੇ 'ਚ ਵੀ ਆਪਾਂ ਤਿੰਨ ਸੌ ਬਾਰਾਂ ਬੰਦੇ ਉਦੋਂ ਫੜੇ ਸੀਗੇ ਤਿੰਨ ਦਿਨਾਂ 'ਚ ਔਰ ਅੱਜ ਵੀ ਸਾਨੂੰ ਉਮੀਦ ਹੈ ਕਿ ਬਹੁਤ ਸਾਰੇ ਕ੍ਰਿਮੀਨਲ ਤੇ ਗੈਂਗਸਟਰ ਜਿਹੜੇ ਐਲੀਮੈਂਟਸ ਨੇ, ਉਹਨਾਂ ਤੇ ਪੂਰੀ ਮਤਲਬ ਸਖਤ ਕਾਰਵਾਈ ਹੋਏਗੀ। ਔਰ ਮੈਂ ਦੁਬਾਰਾ ਰਿਪੀਟ ਕਰਦਾ ਕਿ ਇਹ ਇਹਦੇ 'ਚ ਸਾਰੇ ਜਿਹੜੇ ਯੂਥ ਨੇ, ਆਪਣੀ ਸਭ ਦਾ ਇਹ ਇੰਡੇਵਰ ਹੈ ਕਿ ਉਹਨਾਂ ਨੂੰ ਅਸੀਂ ਸਿੱਧੇ ਰਾਹ ਪਾਈਏ ਔਰ ਉਹ ਅੱਛਾ ਜਿਹੜਾ ਹੈਗਾ ਆਪਣਾ ਲਾਈਫ ਅੱਗੇ ਬਤੀਤ ਕਰਨ।
ਸਰ, ਇਹਨਾਂ ਦਾ ਵੀ ਪੈਲੀਆਂ ਕਟੀਲਾ ਪੈਰਾਂ ਤੋਂ ਉਸ ਪਾਰ ਇਹਨਾਂ ਦੀ ਪੈਲੀਆਂ ਵੀ ਹੈਗੀਆਂ?
ਨੇੜੇ ਨੇੜੇ ਨੇ ਜੀ, ਇਹ ਰੋੜਾਂ ਵਾਲੀ ਪਿੰਡ ਬਿਲਕੁਲ ਬਾਰਡਰ ਤੇ ਹੀ ਹੈ ਇਹ ਵੀ, ਔਰ ਚਾਰ ਦੋਸ਼ੀ ਉੱਥੋਂ ਦੇ ਹੀ ਨੇ ਇਹ।
ਸਰ, ਅੰਮ੍ਰਿਤਸਰ ਦੇ ਜਿਹੜੇ
ਸਰ, ਛੋਟੀ ਉਮਰ ਦੇ ਬੱਚੇ, ਇਹਨਾਂ ਨੂੰ ਕੀ ਲਾਲਚ ਲਾਲਚ ਹੁੰਦਾ ਹੈ?
ਲਾਲਚ ਤੁਹਾਡੇ ਸਾਹਮਣੇ ਪੈਸੇ ਦਾ ਹੀ ਹੈ, ਫਾਈਨੈਂਸ਼ੀਅਲ ਐਂਗਲ ਹੈ, ਤੇ ਇੱਕ ਬੰਦੇ ਆਪਣੇ ਕੰਮ ਨਹੀਂ ਕਰਨਾ ਚਾਹੁੰਦੇ, ਉਹਨਾਂ ਨੂੰ ਲੱਗਦਾ ਵੀ ਮੁਫਤ ਜਿਹਾ ਕੰਮ ਹੈਗਾ ਤੇ ਇਹਦੇ 'ਚ, ਜੋ ਕਿ ਬਹੁਤ ਮਾੜੀ ਚੀਜ਼ ਹੈ ਔਰ ਬੜਾ ਇਹਦੇ ਬਾਰੇ ਅਫਸੋਸ ਵੀ ਹੁੰਦਾ ਸਾਨੂੰ ਕਿ ਆਪਣੇ ਹੀ ਬੱਚੇ ਨੇ ਆਪਣਾ ਹੀ ਇਹ ਸਾਰਾ ਅਹ, ਮਤਲਬ ਭਵਿੱਖ ਖਰਾਬ ਕਰ ਰਹੇ ਨੇ ਛੋਟੇ ਅਹ, ਲਾਲਚ ਚ ਆ ਕੇ ਔਰ ਲੋਕਾਂ ਦੀਆਂ, ਬਾਹਰ ਬੈਠੇ ਲੋਕਾਂ ਦੀਆਂ ਬਹਿਕਾਵਿਆਂ ਚ ਆ ਕੇ।
ਪਬਲਿਕ ਹਰਾਸਮੈਂਟ ਸਰ, ਪਬਲਿਕ ਹਰਾਸਮੈਂਟ ਕੋਈ ਮੌ- ਇਸ ਵਿੱਚ ਕਿਤੇ ਨਾਲ ਪਬਲਿਕ ਦਾ ਸਹਿਯੋਗ ਕਿਵੇਂ ਆ?
ਤੇ ਜਿਹੜੇ ਸਾਰੇ ਕੋਈ
ਕਿਉਂਕਿ ਕਈਆਂ ਨੂੰ ਲੱਗਦਾ ਸਾਡੇ ਤੇ ਕਰਦੀ ਉਹ ਸੀ ਵੀ ਮਕਸਦ।
ਨਹੀਂ ਨਹੀਂ ਦੇਖੋ, ਬੜੀ ਸਿੰਪਲ ਗੱਲ ਹੈ, ਜਿਹੜੇ ਬੰਦੇ ਕ੍ਰਿਮੀਨਲ ਨੇ ਜਾਂ ਜਿਨ੍ਹਾਂ ਬਾਰੇ ਇਨਪੁਟ ਹੈ, ਉਹਨਾਂ ਤੇ surveillance police as per law ਰੱਖਦੀ ਹੈ। ਕੋਈ ਕਿਸੇ ਨੂੰ ਹਰਾਸਮੈਂਟ ਵਾਲੀ ਬਿਲਕੁਲ ਗੱਲ ਨਹੀਂ, ਬਟ ਜਿਹੜਾ ਬਦਮਾਸ਼ ਆਦਮੀ ਹੈ, ਉਹਦੇ ਵਾਸਤੇ ਕੋਈ ਸੌਫਟ ਕਾਰਨਰ ਨਹੀਂ।
ਅੰਮ੍ਰਿਤਸਰ ਦੇ ਕਿਹੜੇ ਥਾਣੇ ਦੀ ਜੁਰਿਸਡਿਕਸ਼ਨ ਚ ਉਹਨਾਂ ਨੂੰ ਸਾਰਾ ਅਰੈਸਟ ਕੀਤਾ ਜੀ?
ਇਹ ਸਾਰੇ ਜਿਹੜੇ ਕੰਟੋਨਮੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਜੀ, ਉੱਥੇ ਹੀ ਅਹ, ਇਹਨਾਂ ਦੀ ਅਰੈਸਟ ਹੋਈ ਇਕੱਠਿਆਂ ਦੀ।
ਸਰ, ਇਹ ਮਨੀ ਇਨਫਲੋ ਕਿਸ ਤਰ੍ਹਾਂ ਦੀ ਹੈਗਾ? ਕਿ ਕੋਈ ਜਿਹੜੇ ਡਰੱਗਸ ਦੇ ਉਹਦੇ ਅਹ ਜਿਹੜੇ ਡਰੱਗਸ ਹੋ ਗਏ, ਵੈਪਨਸ ਹੋ ਗਏ ਤੇ ਡਰੋਨ ਦੇ ਜ਼ਰੀਏ ਆ ਜਾਂਦੇ ਨੇ, ਬਟ ਮਨੀ ਇਨਫਲੋ ਕਿਸ ਤਰ੍ਹਾਂ ਹੁੰਦਾ ਜੀ?
ਮਨੀ ਦਾ ਇਸ ਤਰ੍ਹਾਂ ਜੀ, ਉਹ ਸਾਰਾ ਤੁਹਾਨੂੰ ਪਤਾ ਹੀ ਹੈ ਕਿ ਵਾਇਆ ਦੁਬਈ ਜਾਂਦੀ ਹੈ ਵਾਪਸ। ਜਿੱਦਾਂ ਉਹ ਮੁੰਡਾ ਟਰੱਕ ਡਰਾਈਵਰ ਹੀ ਰਿਹਾ Dubai, it is a very clear indication ਕਿ ਇੱਥੋਂ ਜਿਹੜੀ ਰਿਸੀਵ ਕਰਦੇ ਕੰਸਾਈਨਮੈਂਟ, ਉਸ ਤੇ ਉਸ ਤੋਂ ਬਾਅਦ ਵਾਇਆ ਦੁਬਈ ਪਾਕਿਸਤਾਨ ਪੈਸਾ ਵਾਪਸ ਜਾਂਦਾ ਹੈ। ਉਹਦੇ ਤੇ ਅਸੀਂ ਕਾਫੀ ਇਹਨਾਂ ਦੇ ਬੈਂਕ ਅਕਾਊਂਟਸ ਤੇ ਫੋਨ ਵਗੈਰਾ ਦੇ ਉੱਤੇ ਕੰਮ ਕਰ ਰਹੀ ਸਾਡੀ ਟੀਮ, ਔਰ ਮੈਨੂੰ ਉਮੀਦ ਹੈ ਕਿ ਜਲਦੀ ਅਸੀਂ ਹੋਰ ਜਿਹੜਾ ਬੰਦਾ ਜਿਹੜਾ ਹਵਾਲੇ 'ਚ ਸਪੈਸ਼ਲੀ ਡੀਲ ਕਰਦੇ, ਉਹਨਾਂ ਨੂੰ ਫੜਾਂ।
ਸਰ, ਦੁਬਈ ਕਿੰਨੀ ਦੇਰ ਰਿਹਾ ਜੀ ਉਹ?
ਇਹ ਮੈਨੂੰ ਕਲੀਅਰ ਨਹੀਂ, ਬਾਅਦ ਚੌਵੀ ਕੁ ਸਾਲ ਦਾ ਮੇਰੇ ਖਿਆਲ ਡੇਢ ਦੋ ਸਾਲ ਰਿਹਾ। ਹਾਂ, ਡੇਢ ਦੋ ਸਾਲ ਦੇ ਕਰੀਬ ਰਿਹਾ, ਉੱਥੋਂ ਫਿਰ ਵਾਪਸ ਆ ਗਿਆ, ਕਿਉਂਕਿ ਦੇਖੋ ਕੰਮ ਕਰਨਾ ਪੈਂਦਾ, ਉਹੀ ਗੱਲ ਵਿਹਲੇ ਪਣੇ ਵਾਲੀ ਵੀ ਇੱਥੇ ਈਜ਼ੀ ਮਨੀ, ਉਹ ਸਾਰੀ ਗੱਲ ਆਪਣੀ ਉਹੀ ਕੋਰੋਬੋਰੇਟ ਹੁੰਦੀ ਹੈ ਜੋ ਆਪਾਂ ਪਹਿਲਾਂ ਵੀ ਸਾਈਕੀ ਸਾਰੀ ਸਟੱਡੀ ਕਰਦੇ ਆ ਇਹਨਾਂ ਦੀ ਜਾਂ ਇਹਨਾਂ ਦਾ ਮਾਈਂਡ ਸੈਟ ਦੇਖਦੇ ਆ।
ਤੇ ਦੁਬਈ ਤੋਂ ਲਿੰਕ ਸਟੈਬਲਿਸ਼ ਕੀਤੇ ਜੀ ਸਾਰੇ?
ਬਾਹਰ ਹਾਂਜੀ ਲੱਗੇ। ਤੁਸੀਂ ਇਹ ਦੇਖੋ ਨਾ, ਪੱਚੀ ਚ ਦੋ ਪਰਚੇ ਦੇ ਖਿਲਾਫ ਹੋਏ, ਉਹ ਦੂਜੇ ਦੇ ਖਿਲਾਫ ਇੱਕੀ ਚ ਪਰਚਾ ਮੋਲਕਦੀਪ ਦੇ ਜਿਹੜਾ ਇੱਕ ਕਿਲੋ ਹੀਰੋਇਨ ਦਾ, ਫਿਰ ਬਾਹਰ ਆਇਆ, ਫਿਰ ਪੱਚੀ ਚ ਫਿਰ ਉਹਦੇ ਚਾਰ ਗ੍ਰਾਮ ਦਾ ਘਰਿੰਡੇ ਚ। ਔਰ ਗੋਪੀ ਦੇ ਤੁਹਾਨੂੰ ਦੱਸਿਆ ਹੀ ਹੈ ਕਿ ਆਪਾਂ ਅ, ਚੌਵੀ ਚ ਇੱਥੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਛੇਹਰਟੇ ਚ ਫੜਿਆ ਗਿਆ ਸੀਗਾ, ਉਹਦੇ ਚ ਪੰਜ ਕਿਲੋ ਹੀਰੋਇਨ ਦੇ ਵਿੱਚ ਇਹ ਵੀ ਇਹਦਾ ਵੀ ਨਾਮ ਆਇਆ ਸੀਗਾ।
ਸਰ, ਵੈਪਨ ਜਿਹੜੇ ਕਿ ਟਾਰਗੇਟ ਕਿਲਿੰਗ ਵਾਸਤੇ ਆਏ ਜਾਂ ਕਾਹਦੇ ਵਾਸਤੇ?
ਦੇਖੋ, ਅਜੇ ਨਾ ਇਹ ਲਈ ਬੈਠੇ ਸੀਗੇ, ਕਿਉਂਕਿ ਜਿਹੜੇ ਬੰਦੇ ਹੁੰਦੇ ਨੇ ਜਿਹੜੇ ਨਾਰਕੋ ਤੇ, ਉਹ ਇਕੱਠਾ ਹੀ ਆਰਮਸ ਦਾ ਤੁਹਾਨੂੰ ਪਤਾ ਕੰਮ ਕਰਦੇ, ਔਰ ਇਹਨਾਂ ਕੋਲ ਆਰਮ ਅਕਸਰ ਇਹ ਹੁੰਦਾ ਕੁਝ ਆਪਣੇ ਵਾਸਤੇ ਰੱਖੀ ਬੈਠੇ ਆ, ਕੁਝ ਅੱਗੇ ਵੇਚਤੇ, ਜਿਵੇਂ ਕੋਈ ਕਾਰਟ੍ਰਿਜਸ ਆਏ ਡਰੋਨ ਰਾਹੀਂ, ਸਾਰਾ ਉਹ ਉਸ ਤਰ੍ਹਾਂ ਦਾ ਨੈਟਵਰਕ ਹੈਗਾ।
ਟਾਰਗੇਟ ਕਿਲਿੰਗ ਹੋਈ ਸਾਹਮਣੇ?
ਨਹੀਂ, ਇਹਦੇ ਇਹਨਾਂ ਦੀ ਆਪਣੀ ਇਨਵੋਲਵਮੈਂਟ ਨਹੀਂ ਹੈਗੀ ਉਹਦੇ ਚ। ਇਹ ਬੇਸਿਕਲੀ ਸਮਗਲਰਸ ਨੇ ਜਿਹੜੇ ਉੱਧਰੋਂ ਮੰਗਵਾ ਕੇ ਅੱਗੇ ਫਿਰ ਅ, ਅ, ਪੈਸੇ ਲੈ ਕੇ ਅੱਗੇ ਡਿਸਟ੍ਰੀਬਿਊਸ਼ਨ ਦਾ ਕੰਮ ਕਰ।
ਸਾਰੇ ਕਿਹਨੂੰ ਡਿਸਟ੍ਰੀਬਿਊਟ ਕਰ ਰਹੇ ਕੋਈ ਪਤਾ ਨਹੀਂ?
ਉਹ ਅ, ਅਜੇ ਕੋਈ ਗੱਲ ਕਲੀਅਰ ਹੋ ਨਹੀਂ ਰਹੀ, ਬਟ ਉੱਤੇ ਵੀ ਲੱਗੇ ਹੋਏ ਆ ਜੀ, ਕਿਉਂਕਿ ਬਾਹਰ ਬੈਠੇ ਲੋਕ ਦੱਸਦੇ ਵੀ ਇਹਨਾਂ ਨੂੰ ਲਾਸਟ ਮਿੰਟ ਤੇ ਹੀ ਹੈ, ਪਰ ਇਹ ਬੰਦੇ ਚੰਗਾ ਹੋਇਆ ਕਿ ਇਮੀਡੀਏਟਲੀ ਕਾਬੂ ਹੋ ਗਏ ਪ- ਪੰਜੋ ਦੇ ਪੰਜ।
ਇਹਦੇ ਵਿੱਚ ਕੋਈ ਹੋਰ ਰੈਸਟੋਰੈਂਟ
ਹਾਂਜੀ, ਇੱਥੇ ਆਪਣਾ ਜਿਹੜਾ ਫਾਈਨੈਂਸ਼ੀਅਲ ਐਂਗਲ ਤੇ ਡੈਫੀਨਿਟਲੀ ਹੋਏਗਾ।
ਸਰ, ਇੱਕ ਸਵਾਲ ਹੈ, ਇਹਦੇ ਵਿੱਚ ਸੋਸ਼ਲ ਮੀਡੀਆ ਦਾ ਬੜਾ ਯੋਗਦਾਨ ਹੁੰਦਾ, ਕਿਉਂਕਿ ਜਦੋਂ ਵੀ ਕੋਈ ਇਦਾਂ ਦਾ ਕਾਰਨ ਹੁੰਦਾ ਤਾਂ ਕੋਈ ਐਪਸ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਜਿਹਦੀ ਵਰਤੋਂ ਕਰਦੇ ਜਾਂ ਬਾਹਰ ਬੈਠੇ ਆ ਜਾਂ ਕਿਤੇ ਪਾਕਿਸਤਾਨ ਦੇ ਵਿੱਚ ਨੇ, ਤਾਂ ਇੰਟਰਨੈਟ ਦੀ ਵਰਤੋਂ ਦਾ ਕਿੱਦਾਂ ਸਰ ਕੁਛ ਹੋਰ ਪਤਾ ਲੱਗਾ ਹੈ?
ਤੇ ਉਹ ਇਹ ਤਾਂ ਸੋਸ਼ਲ ਮੀਡੀਆ ਪਲੇਟਫਾਰਮ ਤੁਹਾਨੂੰ ਪਤਾ ਹੀ ਹੈ ਕਿ ਇੱਕ ਅਹ, ਆਪਾਂ ਮਿਸਯੂਜ਼ ਆਫ ਟੈਕਨੋਲੋਜੀ ਕਰ ਹੀ ਰਹੇ ਕ੍ਰਿਮੀਨਲਸ, ਔਰ ਸਪੈਸ਼ਲੀ ਜਿਹੜੇ ਬਾਹਰ ਬੈਠੇ ਸਾਡੇ ਗੈਂਗਸਟਰ ਔਰ ਟੈਰਰਿਸਟ ਔਰ ਜੋ ਵੀ, ਔਰ ਅਕ੍ਰੋਸ ਦੀ ਬਾਰਡਰ ਜਿਹੜੀ ਪ੍ਰੋਕਸੀ ਵਾਰ ਆਪਾਂ ਜਿਹਨੂੰ ਬਾਰ-ਬਾਰ ਕਹਿੰਦੇ ਆ, ਉਹ ਚੀਜ਼ ਚੱਲ ਹੀ ਰਹੀ ਹੈ ਤੇ ਉਹਦੇ ਚ ਅਮ, ਇਹ ਦਿੱਕਤ ਹੈ ਸਾਨੂੰ as investigating agency and enforcement agency, this is a problem.
ਲੋੜ ਹੈ ਸਰ ਅੱਜ ਦੀ ਸਖਤਾਈ ਹੋਣ ਦੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਵੱਡੀਆਂ ਵਾਰਦਾਤਾਂ
ਲੱਗੇ ਹੋਏ ਹਾਂ ਜੀ ਆਪਾਂ, ਤੁਹਾਡੇ ਸਾਹਮਣੇ ਦੇਖੋ ਰਿਕਵਰੀਆਂ ਫੇਰ ਹੋ ਰਹੀਆਂ ਜੀ। Thank you.
Operation operation
ਪੈਸੇ ਇਕੱਠੇ ਕੀਤੇ ਆ, ਉਹ ਬੰਦੇ ਇਕੱਠੇ ਕਰੋਗੇ ਜਿਹਨਾਂ ਕੋਲ ਪੈਸੇ ਆਏ ਆ?
ਡੈਫੀਨਿਟਲੀ ਜੀ, ਡੈਫੀਨਿਟਲੀ।
ਸਰ, ਆਪਰੇਸ਼ਨ ਪ੍ਰਹਾਰ ਦੇ ਤਹਿਤ ਜਿਹੜੇ ਬਾਹਰ ਬੈਠੇ ਹੋਏ ਗੈਂਗਸਟਰ ਨੇ, ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਦਾ ਸ਼ਿਕੰਜਾ ਕਿਵੇਂ ਕੱਸਿਆ ਜਾ ਰਿਹਾ? ਕਿਉਂਕਿ ਉਹਨਾਂ ਦੇ ਸ਼ਹਿਰ
ਉਹਨਾਂ ਨੂੰ ਅਸੀਂ ਨਾਮਜ਼ਦ ਕਰ ਰਹੇ ਹਾਂ ਜੀ, ਆਰਸੀਐਨ ਕਟਾ ਰਹੇ ਹਾਂ, ਪੀਓ ਡਿਕਲੇਅਰ ਹੋ ਰਹੇ ਨੇ, ਸਾਰਾ ਕੰਮ ਹੋ ਰਿਹਾ ਔਰ ਬਾਹਰਲੀਆਂ ਜਿਹੜੀਆਂ ਸਾਡੀਆਂ ਸੈਂਟਰਲ ਏਜੰਸੀਜ਼ ਥਰੂ ਬਾਹਰ ਟੇਕ ਅਪ ਕੀਤਾ ਜਾ ਰਿਹਾ ਇੰਟਰਪੋਲ ਵਗੈਰਾ ਨੂੰ।
ਠੀਕ ਹੈ।
ਹਿੰਦੀ।